ਪਿਛਲੇ ਦਿਨੀ ਸੁਰਖਾਬ ਪ੍ਰੋਡਕਸ਼ਨ ਵੱਲੋਂ ਹੈਰੀਟੇਜ fashion show ਦੇ ਨਾਮ ਹੇਠਾਂ ਇੱਕ ਵੱਡਾ fashion show ਬਰਨਾਲਾ ਵਿਖੇ ਕਰਵਾਇਆ ਗਿਆ ਤੇ ਇਸ ਪ੍ਰੋਗਰਾਮ ਦਾ ਆਯੋਜਨ ਵੱਡੇ ਪੱਧਰ ਤੇ ਮਾਡਲ ਲੜਕੀਆਂ ਨੇ ਉੱਘੇ ਫੈਸ਼ਨ ਡਿਜ਼ਾਈਨਰਾਂ ਵੱਲੋਂ ਤਿਆਰ ਕੀਤੇ ਪਹਿਰਾਵਿਆਂ ਦਾ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨੂੰ ਇਸ ਪ੍ਰੋਗਰਾਮ ਵਿੱਚ ਮੌਜੂਦ ਦਰਸ਼ਕਾਂ ਵੱਲੋਂ ਬਹੁਤ ਹੀ ਪਸੰਦ ਕੀਤਾ ਗਿਆ। ਇਸ ਮੌਕੇ ਤੇ ਫੈਸ਼ਨ ਦੇ ਖੇਤਰ ਵਿੱਚ ਬਹੁਤ ਤੇਜ਼ੀ ਨਾਲ ਉੱਭਰ ਕੇ ਸਾਹਮਣੇ ਆ ਰਹੀ ਲੁਧਿਆਣਾ ਦੀ ਧੀ ਗੁਰਨਾਜ਼ ਗਰੇਵਾਲ ਵੱਲੋਂ ਤਿਆਰ ਕੀਤੀਆਂ ਡਰੈਸਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਅਤੇ ਖਾਸ ਤੌਰ ਤੇ ਉਹਨਾਂ ਵਿਚਲੇ ਰਵਾਇਤੀਪਨ ਅਤੇ ਨਵੀਨੀਕਰਨ ਦਾ ਸੁਮੇਲ ਅਤੇ ਇਸ ਦੇ ਨਾਲ-ਨਾਲ ਡਿਜ਼ਾਈਨਰਾਂ ਦੀਆਂ ਵਿਲੱਖਣਤਾ ਨੇ ਸਭ ਦਾ ਮਨ ਮੋਹ ਲਿਆ। ਦਰਸ਼ਕਾਂ ਅਤੇ ਆਲੋਚਕਾਂ ਵੱਲੋਂ ਇਹਨਾਂ ਨੂੰ ਬਹੁਤ ਸਰਾਹਿਆ ਗਿਆ ਤੇ ਗੁਰਨਾਜ਼ ਵੱਲੋਂ ਤਿਆਰ ਕੀਤੀਆਂ ਡਰੈਸਾਂ ਨੇ ਮੇਲਾ ਵੀ ਲੁੱਟ ਲਿਆ। ਉੱਥੇ ਮੌਜੂਦ ਹਰ ਇੱਕ ਨੇ ਗੁਰਨਾਜ਼ ਨੂੰ ਵਧਾਈ ਵੀ ਦਿੱਤੀ ਅਤੇ ਭਵਿੱਖ ਲਈ ਸ਼ੁਭਕਾਮਨਾਵਾਂ ਵੀ ਭੇਂਟ ਕੀਤੀਆਂ। ਇਸ ਸ਼ੋਅ ਵਿੱਚ ਫੈਸ਼ਨ ਜਗਤ ਦੀਆਂ ਉੱਘੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਕਰਮਜੀਤ ਅਨਮੋਲ, ਅਮਿਤਾਭ ਚਾਵਲਾ, ਮਲਕੀਤ ਰੌਣੀ, ਨਿਰਮਲ ਰਿਸ਼ੀ, ਗੁਰਪ੍ਰੀਤ ਕੌਰ ਭੰਗੂ, ਸੀਮਾ ਕੌਸ਼ਲ, ਹਸ਼ਨੀਨ ਚੌਹਾਨ ਮੌਜੂਦ ਸਨ। ਇਸ ਪ੍ਰੋਗਰਾਮ ਦੀ ਆਯੋਜਨ ਇਵੈਂਟ ਹੈੱਡ ਰੁਪਿੰਦਰ ਰੂਪੀ, ਫਿਲਮ ਅਦਾਕਾਰ ਅਤੇ ਇਵੈਂਟ ਡਾਇਰੈਕਟਰ ਭੁਪਿੰਦਰ ਬਰਨਾਲਾ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੋਏ ਸਿੰਪਾ ਯਾਨੀ ਕਿ ਸਿਨੇ ਮੀਡੀਆ ਪੰਜਾਬੀ ਅਵਾਰਡ 2025 ਵਿੱਚ ਗੁਰਨਾਜ਼ ਗਰੇਵਾਲ ਨੇ ਬੈਸਟ ਡਰੈਸ ਡਿਜ਼ਾਈਨਰ ਦਾ ਅਵਾਰਡ ਵੀ ਜਿੱਤਿਆ ਸੀ।